ਹੋ ਗਿਆ ਪਾਰ। ਰਾਤ ਕੱਲ੍ਹ ਨਾ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ ਸ਼ਾਮ ਨੂੰ, ਫਿਰ ਖੰਡਵਾ ਉਦੋਂ ਰਹਿੰਦਾ ਸੀ ਤਕਰੀਬਨ ਢਾਈ ਸੌ ਕਿਲੋਮੀਟਰ ਤੋਂ ਜ਼ਿਆਦਾ। ਫੋਨ ਲਾਇਆ ਗਾ ਪਾਰਟੀ ਨੂੰ, ਉਹ ਕਹਿੰਦਾ ਯਾਰ ਵੀ ਤਿੰਨ ਸੌ ਦੇ ਗੇੜ ਹੀ ਰਹਿੰਦਾ ਸੀ। ਉਹ ਤੋਂ ਪੁੱਛਿਆ ਡਿਟੇਲ 'ਚ, ਕਿਉਂਕਿ ਅੱਗੇ ਇੱਕ ਵਾਰ ਗੱਡੀ ਉਹਦੇ ਲਾ ਕੇ ਆਇਆ ਹਾਂ, ਮੈਨੂੰ ਪਤਾ ਵੀ ਨੋ ਐਂਟਰੀ ਦਾ ਮਾਲ ਆ। ਉਹ ਕਹਿੰਦਾ ਵੀ ਵੀ ਵੜਨੀ ਤਾਂ ਗੱਡੀ ਰਾਤ ਨੂੰ ਹੀ ਆ। ਫਿਰ ਮੈਂ ਕਿਹਾ ਯਾਰ ਅਸੀਂ ਰੁਕ ਜਾਂਦੇ ਹਾਂ ਵੀ ਕੱਲ੍ਹ ਨੂੰ ਆ ਜਾਂਗੇ ਦਿਨੇ। ਤਾਂ ਫਿਰ ਅਸੀਂ ਜਾਬਰਾ ਪਾਰ ਕਰਕੇ ਰਤਲਾਮ ਤੋਂ ਪਹਿਲਾਂ ਇੱਕ ਪੰਪ ਜੇ ਤੇ ਲਾ ਲਈ ਸੀ ਗੱਡੀ। ਹੁਣ ਸਵੇਰੇ ਤੁਰੇ ਆ, ਹੁਣ ਚਲੋ ਦੁਪਹਿਰ ਤੱਕ ਦੋ ਤਿੰਨ ਵਜੇ ਤੱਕ ਆਰਾਮ ਨਾਲ ਜਾ ਪਹੁੰਚਾਂਗੇ ਖੰਡ ਤੇ, ਕਿਉਂਕਿ ਗੱਡੀ ਤਾਂ ਰਾਤ ਨੂੰ ਹੀ ਐਂਟਰ ਹੋਣੀ ਆ। ਉਰੇ ਹਾਦਸਾ ਹੋਇਆ ਲੱਗਦਾ, ਕੋਈ ਗੱਡੀ ਦੇਖ ਰਹੀ ਆ ਦੂਰੋਂ ਵੀ ਫੁੱਟਪਾਥ ਦੇ ਉੱਤੇ ਚੜ੍ਹੀ ਪਈ ਆ, ਚੱਕੀ ਗਈ ਅਸਲ 'ਚ ਨਾ, ਘੋੜਾ ਲੱਗਦਾ ਮੈਨੂੰ, ਜਾਂ ਤਾਂ ਘੁੰਮ ਗਿਆ ਉੱਥੇ ਨੇੜੇ ਆ ਕੇ, ਨਹੀਂ ਉਹ ਪਲਟ ਗਿਆ ਉਹਦੇ। ਹਾਂ, ਜਾਣੀ ਬੰਦਾ ਸੇਫ ਹੈ ਅੰਦਾਜ਼ਾ, ਕਿਉਂਕਿ ਕੈਬਨ ਸੇਫ ਆ ਜਮਾਂ। ਅਸੀਂ ਹੈਗੇ ਆ ਜੀ ਨਾਗ ਦੇ ਦੇ ਲਵੇ ਤਵੇ, ਬਸ ਆਹ ਰੀਲਾਂ ਜੀਆਂ ਸੀਗੀਆਂ, ਇੱਧਰੋਂ ਜਾਂਦਾ ਹੀ ਚੜਿਆ ਹੋਇਆ। ਚਲੋ ਮੇਨ ਗੱਲ ਇਹ ਆ ਵੀ ਬੰਦਾ ਬਚ ਗਿਆ ਹੋਊ। ਆ ਨਾਲ ਦੇ ਸਾਥੀ ਖੜੇ ਆ, ਆਹੀ ਲੋੜ ਆ। ਆ ਖੜੀਆਂ ਗੱਡੀਆਂ ਹੋਰ ਤਾਂ ਪਿੱਛੇ ਨਾ ਲੀਡਰ ਕੀ ਕਰਦੇ ਆ ਨਾ, ਆਹ ਸਰਵਿਸ ਰੋਡ ਆ ਘਾਟਾ ਬਲੌਰ ਦੇ ਕੋਲੇ, ਤੇ ਸਰਵਿਸ ਰੋਡ ਦੇ ਉੱਤੇ ਲੋਕਾਂ ਦੇ ਡੰਗਰ ਬੰਨੇ ਆ, ਸਰਵਿਸ ਰੋਡ ਦੇ ਉੱਤੇ ਲੋਕਾਂ ਨੇ ਸ਼ੈੱਡ ਪਾਏ ਆ। ਕੋਈ ਨਹੀਂ, ਗੱਡੀ ਔਖੀ ਹੋ ਕੇ ਲੰਘ ਜਾਂਦੀ ਆ, ਪਰ ਸਰਵਿਸ ਰੋਡਾਂ ਤੇ ਇਹਨਾਂ ਨੇ ਫੁੱਲ ਕਬਜ਼ੇ ਕਰੇ ਹੋਏ ਆ। ਆਹ ਦੇਖ ਲਓ, ਗੱਡੀ ਵਾਲਾ ਟੈਕਸ ਦਿੰਦਾ, ਟੋਲ ਭਰਦਾ, ਉਹ ਗਾਂਹ ਵਾਲੇ ਘਰ ਵਾਲੇ ਨੇ ਤਾਂ ਪੱਕੀ ਲੋਹੇ ਦੀ ਗ੍ਰਿਲ ਹੀ ਲਾਈ ਪਈ ਆ, ਸਰਵਿਸ ਰੋਡ ਤੇ ਕਬਜ਼ਾ ਹੋਇਆ ਹੋਇਆ। ਦੇਖ ਲਓ ਇਹ ਹਾਲ ਨੇ ਆਪਣੇ ਦੇਸ਼। ਸਿੱਧੇ ਜਾਣ ਦਾ ਫੈਸਲਾ ਕਰ ਲਿਆ, ਨਹੀਂ ਆ ਇੱਧਰ ਆਇਸ਼ਰ ਦੇ ਪਲਾਂਟ ਵੱਲ ਦੀ ਮੁੜਦੇ ਹੁੰਦੇ ਆ, ਜਿਹੜਾ ਪੁਲ ਦੇ ਥੱਲੇ ਦੀ ਜਾਂਦਾ ਰਹੂ ਚੌਰਾਹੇ ਨੂੰ। ਤੇ ਇਸ ਵਾਰ ਫਿਰ ਉੱਪਰ ਦੀ ਜਾਣਾ, ਉਹੀ ਮਨ ਕਰ ਗਿਆ ਵੀ ਇੱਕ ਮੇਨ ਰੋਡ ਚੱਲੀਏ। ਹਾਂ, ਟਰਾਂਸਪੋਰਟ ਕੋਲੇ ਖੜ੍ਹ ਗਏ ਸੀ ਢਾਬੇ ਤੇ ਢਾਲੀ ਵਾਲੇ ਦੇ, ਉਹ ਭੁੱਖ ਲੱਗੀ ਸੀ ਤੇ ਸੋਚਿਆ ਵੀ ਚੱਲ ਦੋ ਦੋ ਪ੍ਰਸ਼ਾਦੇ ਛਕ ਚੱਲੀਏ। ਤੇ ਆ ਜਿਹੜਾ ਬਾਜ਼ਾਰ ਵਾਲਾ ਰਾਹ ਜਾਂਦਾ ਸੀ ਉੱਧਰ ਦੀ ਤੁਹਾਨੂੰ ਗੱਡੀ ਦੇਖੀ ਹੋਣੀ ਤੁਸੀਂ। ਵੈਸੇ ਹੁਣ ਇੱਧਰ ਵੀ ਗੱਡੀ ਕੱਢਣ ਲੱਗ ਗਏ, ਕਿਉਂਕਿ ਰੋਡ ਇਹ ਤਕਰੀਬਨ ਅੱਧ ਪਚੱਧ ਜਿਹਾ ਤਿਆਰ ਆ, ਕਿਤੋਂ ਕਿਤੋਂ ਹਲੇ ਚੱਲ ਰਿਹਾ ਕੰਮ। ਇੰਦੌਰ ਬੰਨੀ ਆਉਣ ਵਾਲੀ ਗੱਡੀ ਇੱਧਰ ਦੀ ਮੋੜਦੇ ਆ ਹੁਣ। ਅੱਗੇ ਤਿੰਨ ਕੁ ਮਹੀਨੇ ਪਹਿਲਾਂ ਮਿਰਚ ਭਰਨ ਗਏ ਸੀ, ਉਦੋਂ ਇਹਦੇ ਐਂਡ ਤੇ ਜਾ ਕੇ ਇੱਕ ਪੁਲ ਪੱਟਿਆ ਹੋਇਆ ਸੀ, ਹੁਣ ਪਤਾ ਨਹੀਂ ਹੈ ਉਹ ਕਲੀਅਰ ਹੋ ਗਿਆ ਹੋਊ ਜਾਂ ਨਹੀਂ। ਵੈਸੇ ਪੁਲਿਸ ਵਾਲਿਆਂ ਨੇ ਮੋੜੀ ਆ, ਇਹਦਾ ਮਤਲਬ ਚੱਲਦਾ ਤਾਂ ਹੋਊਗਾ ਹੀ ਰੋਡ ਇੱਕ ਸਾਈਡ। ਗੱਲ ਹੋ ਗਈ, ਗਾਂਹ ਆ ਕੇ ਰੋਡ ਫਿਰ ਬੰਦ ਆ ਸਿਰੇ ਤੇ, ਤੇ ਐਂ ਗੱਡੀਆਂ ਪਾਈ ਦੂਜੇ ਪਾਸੇ ਟਪਾਉਂਦੇ ਆ। ਇੱਕ ਤਾਂ ਭਰਾ ਫਸਾਈ ਖੜਾ, ਹੁਣ ਆਹ ਰੱਬ ਦਾ ਨਾਂ ਲੈ ਕੇ ਲੰਘ ਜੇ ਪਾਰ ਤਾਂ ਵਧੀਆ ਗੱਲ ਆ, ਵੈਸੇ ਇੱਕ ਵਾਰ ਤਾਂ ਸਿੱਧੀ ਕਰ ਲਈ ਉਹਨੇ। ਆਹ ਆਹ ਹਾਲ ਹੁੰਦਾ ਗੱਡੀ ਦਾ।
ਕਿੱਡੀ ਝੋਲ ਵੱਜੀ ਆ ਗੱਡੀ।
ਗੱਡੀਆਂ ਤਾਂ ਉੱਤੋਂ ਵੀ ਜਾਂਦੀਆਂ ਪਈਆਂ ਵਾ।
ਹਾਂ, ਉੱਥੋਂ ਹੀ ਚੱਲਾਂਗੇ ਆਪਾਂ ਤਾਂ, ਉੱਥੇ ਲੀਹ ਬਣੀ ਹੋਊ। ਇਹਦਾ ਬੰਪਰ ਲੱਗ ਗਿਆ ਥੱਲੇ ਵਿਚਾਰੇ ਦਾ। ਤੇ ਇਹ ਪੰਗਾ ਪੈਂਦਾ ਐਂਡ ਤੇ ਆ ਗਿਆ।
ਇੱਕ ਟਾਇਰ ਤਾਂ ਕਰੀ, ਥੱਲੇ ਲਾਤਾ ਉਹਨੇ ਇੱਕ ਟਾਇਰ ਤਾਂ ਭੈਣ।
ਦੇਖੋ, ਤੁਹਾਨੂੰ ਉਹੀ ਪਹਿਲਾਂ ਵੀਡੀਓ 'ਚ ਮੈਂ ਦੱਸਿਆ ਸੀ। ਹੁਣ ਪੰਗਾ ਕੀ ਹੋ ਗਿਆ, ਇਹਨਾਂ ਨੇ ਸਾਰੀ ਟ੍ਰੈਫਿਕ ਇੱਧਰ ਦੀ ਕੱਢਤੀ, ਤਾਂ ਜ਼ਿਆਦਾ ਰਸ਼ ਹੋ ਗਿਆ, ਨਹੀਂ ਤਾਂ ਕੱਲੀ ਕੱਲੀ ਗੱਡੀ ਲੰਘੀ ਜਾਂਦੀ। ਰੋਡ ਦਾ ਕੰਮ ਚੱਲਦਾ ਹੁੰਦਾ ਉਹਨਾਂ ਟਾਈਮ ਤਾਂ ਗੱਡੀ ਵਾਲਿਆਂ ਨੂੰ ਬਹੁਤ ਤੰਗੀ ਕੱਟਣੀ ਪੈਂਦੀ ਹੈ। ਜਦੋਂ ਬਣ ਜਾਂਦਾ, ਹੁਣ ਜਿੱਥੋਂ ਜਿੱਥੋਂ ਇਹ ਦਸ ਵੀਹ ਕਿਲੋਮੀਟਰ ਦੇ ਟੋਟੇ ਬਣੇ ਹੋਏ ਆ ਜਾਂਦੇ ਆ ਵਿੱਚ, ਉੱਥੇ ਫਿਰ ਬੰਦਾ ਕਹਿੰਦਾ ਯਾਰ ਇਹੋ ਜਿਹਾ ਨਜ਼ਾਰਾ ਨਹੀਂ ਕੋਈ ਰੋਡ ਦਾ। ਜਿੱਥੇ ਕੰਮ ਚੱਲਦਾ ਐਂ ਫਸਣਾ ਪੈਂਦਾ, ਫੇਰ ਬੰਦਾ ਕਹਿੰਦਾ ਯਾਰ ਇਹੋ ਜਿਹਾ ਨਰਕ ਨਹੀਂ ਕੋਈ ਰੋਡ ਤੇ। ਆ ਮਿਲਦਾ ਫਿਰ ਰੋਡ ਜਿੱਥੇ ਆਪਾਂ ਬੀ ਆਰ ਅੰਬੇਦਕਰ ਨਗਰ ਨੂੰ ਚੜ੍ਹਦੇ ਆ ਸਿੱਧਾ ਸਮਰੌਲ ਤੋਂ ਆ ਕੇ, ਬਜਾਣੀ ਘਾਟ ਦੇ ਸਟਾਰਟਿੰਗ ਜਿਹਦੇ ਨੇੜੇ ਆ ਨਿਕਲਦਾ ਹੈ। ਉੱਥੇ ਉਹ ਥੋੜ੍ਹਾ ਜਿਹਾ ਕਿਲੋਮੀਟਰ ਦਾ ਟੋਟਾ ਬੱਸ ਕਰਾਉਣ ਦਾ ਗੱਡੀਆਂ ਦੀ। ਸ਼ੁਰੂਆਤ ਚੋਰਲ ਘਾਟ ਦੀ, ਇੱਥੋਂ ਥੋੜ੍ਹਾ ਜਿਹਾ ਹਵਾ ਹਵਾ ਠੰਡੀ ਹੋ ਜਾਂਦੀ ਹੈ ਕਿਉਂਕਿ ਦਰਖਤ ਬਹੁਤ ਜ਼ਿਆਦਾ ਆਲੇ ਦੁਆਲੇ, ਗਰਮੈਸ਼ ਘੱਟ ਜੂ ਥੋੜ੍ਹੀ ਜਿਹੀ, ਜੰਗਲੇ ਜੰਗਲ ਆ। ਲਓ ਜੀ, ਸੱਜੇ ਹੱਥ ਡਰਾਈਵ ਚੋਰਲ ਘਾਟ। ਵੈਸੇ ਇਹ ਹੁਣ ਕੱਟ ਦੇਣਗੇ, ਉਹ ਦੇਖੋ ਪੁਲ ਬਣ ਕੇ ਆ ਗਿਆ। ਇਹ ਉਧਰਲੇ ਸਿਰਿਓਂ ਜਿੱਥੋਂ ਸਮਰੌਲ ਤੋਂ ਉਤਰਦੇ ਆ ਆਪਾਂ, ਹੋਟਲ ਜੇ ਜਿੱਥੇ ਚਾਹ ਪਾਣੀ ਪੀਂਦੇ ਆ, ਉਹਦੇ ਕੋਲੇ ਦੋ ਸੁਰੰਗਾਂ ਇਹਨਾਂ ਨੇ ਪੱਟਤੀਆਂ, ਉਹਦੇ ਵਿੱਚ ਹੀ ਪੁਲ ਇੱਥੇ ਨਿਕਲੂਗਾ, ਇਦੋਂ ਅੱਗੇ ਫੇਰ ਸੁਰੰਗ ਰਾਈ ਉਹ ਉੱਥੇ ਮੁੱਕਦਾ ਜਾ ਕੇ ਕੰਮ। ਇਹਨਾਂ ਨੇ ਚੋਰਲ ਘਾਟ ਮੇਰੇ ਹਿਸਾਬ ਨਾਲ ਆਉਣ ਵਾਲੇ ਇੱਕ ਦੋ ਸਾਲਾਂ ਦੇ ਵਿੱਚ ਉਹ ਸਾਹਮਣੇ ਜੇ ਦੀਂਦਾ ਹੋਵੇ ਕੈਮਰੇ 'ਚ ਤਾਂ ਕੰਮ ਚੱਲ ਰਿਹਾ। ਉਹ ਦੇਖੋ ਇਹ ਇਹਨਾਂ ਨੇ ਆਹ ਫਸ ਗਿਆ ਇਹ ਹੁਣ, ਇਹ ਉਹੀ ਆ ਬੱਤੀ ਤੇਤੀ ਫੁੱਟਾ ਜਿਹੜਾ ਆਪਣੇ ਨਾਲ ਫਸਦਾ ਸੀ ਨਾ, ਇਹ ਕਿੱਥੇ ਰੁਕ ਗਿਆ ਸੀ ਇਹ।
ਆਹ ਕੀ ਕਰਦਾ ਹੈ ਜੋਣੇ ਨੇੜਿਆਂ ਤੋਂ ਮੋੜ ਲਿਆ। ਆਹੋ, ਉਹ ਢਾਬੇ ਤੇ ਖੜਾ ਹੀ ਪਿਆ।
ਉਹ ਦੇਖੋ ਉਧਰ ਕੰਮ ਦੂਰ ਤੱਕ ਚੱਲਦਾ, ਇਹਨਾਂ ਨੇ ਕੱਟ ਦੇਣਾ ਚੋਰਲ ਘਾਟ ਥੋੜੇ ਟਾਈਮ ਦੇ ਵਿੱਚ। ਵੈਸੇ ਇਹ ਕੰਮ ਵੱਡੇ ਲੈਵਲ ਤੇ ਆ, ਦੋ ਸਾਲ ਤਿੰਨ ਸਾਲ ਲੱਗ ਵੀ ਸਕਦੇ ਆ, ਜਾਣੀ ਚੱਕ ਦੇਣਗੇ ਕੰਮ ਜਿਹੜਾ ਜਿਹਦੇ ਤੇ ਉਧਰੋਂ ਟਨਲ ਆ ਕੇ ਨਿਕਲਣੀ ਹੈ।
ਸਾਰਾ ਦਿਨ
ਫਿਰ ਐਂ ਇਹਨਾਂ ਚੜ੍ਹਾਈਆਂ ਨੂੰ ਕੱਟ ਕੇ ਸਿੱਧਾ ਸਿੱਧਾ ਇਹਨਾਂ ਨੇ ਅੰਡਰਗਰਾਉਂਡ ਤੇ ਜਿੱਥੇ ਕਿ ਵਿਚਾਲੇ ਖੱਡ ਆਉਂਦੀ ਆ ਉੱਥੋਂ ਦੀ ਪੁਲ ਬਣਾ ਕੇ, ਜਿਹੜੇ ਹਿਸਾਬ ਨਾਲ ਹੁਣ ਕਸ਼ਮੀਰ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਕੰਮ ਚੱਲ ਰਿਹਾ, ਉਸੇ ਟੈਕਨੀਕ ਨਾਲ ਇੱਥੇ ਚੋਰਲ ਘਾਟ ਪਾਰ ਹੋ ਜਾਊਗਾ। ਠੀਕ ਆ ਕਿ ਵੀ ਪੂਰੀ ਨਜ਼ਾਰੇਦਾਰ ਗੱਡੀ ਐ ਘੁੰਮਦੀ ਆ ਨਾ, ਜਦੋਂ ਚੜ੍ਹਨ ਵੇਲੇ ਤਾਂ ਥੋੜ੍ਹਾ ਜ਼ਿਆਦਾ ਜ਼ੋਰ ਲੱਗਿਆ ਹੁੰਦਾ, ਅਸੀਂ ਤਾਂ ਹੈਗੇ ਆ ਡਾਊਨ ਤੇ ਹੁਣ ਤੇ, ਪਰ ਵਿਊ ਬੜਾ ਘੈਂਟ ਬਣਦਾ ਇਹ ਮੋੜ ਜਿਹੇ ਤੇ ਆ ਗਏ ਬਲਾਈਂਡ ਟਰਨ।
ਅਜੇ ਤੱਕ ਤਾਂ ਡਾਊਨ ਹੀ ਚੱਲਦਾ ਪਿਆ।
ਰੇਲਵੇ ਲਾਈਨ ਨਾਲ ਨਾਲ ਚੋਰਲ ਘਾਟ ਤੋਂ ਉੱਤਰ ਕੇ ਫਿਰ ਇੱਧਰ ਨੂੰ ਇਹ ਪਹਾੜੀ ਏਰੀਆ 'ਚ ਜਿੰਨੀ ਟ੍ਰੇਨ ਜਾਣੀ ਹਿੱਲ ਸਾਈਡ ਦੇਖੀ ਆ, ਚੜਾਈ ਦੇ ਵਿੱਚ ਇਹ ਰੇਲਵੇ ਪਟੜੀਆਂ ਆਮ ਨਾਲੋਂ ਘੱਟ ਹੁੰਦੀਆਂ ਨੇ, ਮਤਲਬ ਡੱਬੇ ਵੀ ਚੜਾਈ ਦੇ ਵਿੱਚ ਘੱਟ ਹੁੰਦੇ ਆ ਤੇ ਸਮੇਤ ਇੰਜਣ ਪੰਜ ਕੁ ਹੁੰਦੇ ਆ ਮੈਕਸੀਮਮ, ਨਹੀਂ ਚਾਰ ਕੁ ਬੋਗੀਆਂ ਬਸ, ਤਿੰਨ ਜਾਂ ਚਾਰ ਬੋਗੀਆਂ।
ਇੱਕ ਲੰਘ ਗਈ।
ਚੋਰਟਕਾ ਬ੍ਰਿਜ ਨਰਮਦਾ ਦਾ ਬ੍ਰਿਜ ਪੁਰਾਣਾ ਬਣਿਆ, ਇਹ ਅੰਗਰੇਜ਼ਾਂ ਟਾਈਮ ਦਾ ਹੀ ਹੋਇਆ ਤਕਰੀਬਨ, ਦੱਸਦੇ ਆ ਵੀ ਸੌ ਸਾਲ ਪਲੱਸ ਹੋ ਗਈ ਇਹਦੀ ਬੁਨਿਆਦ। ਆਪਣੇ ਵਾਲਿਆਂ ਤੋਂ ਤਾਂ ਹਲੇ ਤੱਕ ਇਹਦੇ ਬਰਾਬਰ ਇਸ ਰੂਟ ਤੇ ਤਾਂ ਨਹੀਂ ਬਣਿਆ। ਹੁਣ ਵੈਸੇ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ, ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਰੋਡ ਬਣ ਰਿਹਾ ਬੁਰਹਾਨਪੁਰ ਤੋਂ, ਜਿਹੜਾ ਉਹ ਤਕਰੀਬਨ ਅੱਧ ਪਚੱਧ ਕੰਪਲੀਟ ਹੋ ਗਿਆ। ਹੁਣ ਆਹ ਜਦੋਂ ਪਾਰ ਕਰ ਜਾਂਦੇ ਆ ਆਪਾਂ ਇਦੋਂ ਗਾਹਾਂ ਤਕਰੀਬਨ ਖਾਸਾ ਟੋਟਾ ਉਹਦਾ ਹੀ ਆਉਣਾ ਤੀਹ ਚਾਲੀ ਕਿਲੋਮੀਟਰ ਨਵੇਂ ਰੋਡ ਦਾ। ਇਸ ਟਾਈਮ ਪਾਣੀ ਬੜਾ ਡਾਊਨ ਆ। ਜਦੋਂ ਫਰਵਰੀ ਦੇ ਵਿੱਚ ਆਏ ਸੀ ਮਿਰਚਾਂ ਭਰਨ, ਉਦੋਂ ਤਕਰੀਬਨ ਆਹ ਜਿਹੜੇ ਪਿੱਲਰ ਛੋਟੇ ਛੋਟੇ ਦੀਂਹਦੇ ਆ, ਇਹ ਵਿੱਚ ਲੁਕੇ ਹੋਏ ਸੀ। ਉਦੋਂ ਉਹ ਜਗ੍ਹਾ ਤੇ ਇੱਕ ਪਾਈਪ ਟੈਪ ਜਾਂ ਰੱਸਾ ਲਾਲ ਜਿਹਾ ਕੁਝ ਲਾਇਆ ਹੋਇਆ ਸੀ ਵੀ ਜ਼ਿਆਦਾ ਡੂੰਘੇ 'ਚ ਨਾ ਜਾਓ। ਹੁਣ ਤਾਂ ਪਾਣੀ ਇਹਦੇ 'ਚ ਜਮਾਂ ਨਾ ਦੇ ਬਰਾਬਰ ਆ। ਸਾਈਡ ਇਹਦੇ ਦੋਨੇ ਨਹੀਂ, ਚਾਰ ਬਣੇ ਹੋਏ ਨੇ, ਇੱਕ ਇੱਧਰ ਲੈਫਟ ਸਾਈਡ, ਇੱਕ ਰਾਈਟ ਸਾਈਡ। ਇਹ ਮਤਲਬ ਉਹ ਆ ਜਿਹੜਾ ਪਾਣੀ ਦੀ ਮਿਣਤੀ ਵਾਲਾ ਇਹ ਬਣੇ ਹੁੰਦੇ ਆ। ਇੰਨਾ ਇੰਨਾ ਪਾਣੀ ਇੱਥੇ ਨਾਰਮਲ ਹੋ ਜਾਂਦਾ। ਹੁਣ ਤਾਂ ਲੋਕ ਵਿੱਚ ਗੱਡੀਆਂ ਲਈ ਫਿਰਦੇ ਆ। ਆਹ ਜਿੰਨਾ ਗਿੱਲਾ ਪਾਰਟ ਆ, ਇਹ ਤਾਂ ਨਾਰਮਲ ਇੰਨਾ ਪਾਣੀ ਤਾਂ ਹੁੰਦਾ ਹੀ ਹੁੰਦਾ ਇੱਥੇ। ਹੁਣ ਪਾਣੀ ਬਹੁਤ ਘੱਟ ਆ, ਪਰ ਪਾਣੀ ਸਾਫ਼ ਆ। ਜੇ ਤੁਹਾਨੂੰ ਦਿਖਦਾ ਹੋਵੇ ਥੱਲੇ ਪਾਣੀ ਦੇ ਵਿੱਚ ਦੀ ਧਰਤੀ ਮਿੱਟੀ ਥੱਲੇ ਦਿਖ ਰਹੀ ਆ। ਇੱਧਰਲੀ ਸਾਈਡ ਵੀ ਬਣਿਆ ਹੋਇਆ ਉਹ। ਇਹ ਪਾਣੀ ਦਾ ਲੇਵਲ ਮਿਣਨ ਵਾਲਾ ਖੂਹ ਜਿਹੇ ਹੁੰਦੇ ਆ ਜਿਹੜੇ, ਕੀ ਕਹਿੰਦੇ ਆ ਇਹਨਾਂ ਨੂੰ ਹੁਣ ਪਤਾ ਨਹੀਂ। ਸਮੁੰਦਰ ਦੇ ਵੀ ਸਾਈਡਾਂ ਤੇ ਬਣੇ ਹੁੰਦੇ ਆ ਉਹ, ਮੇਰਾ ਖਿਆਲ ਵਾਚ ਟਾਵਰ, ਪਤਾ ਨਹੀਂ ਸਮਝੋਂ ਬਾਹਰ ਆ ਕੀ ਕਹਿੰਦੇ ਹੁੰਦੇ ਆ, ਹੁਣ ਗਲਤ ਨਾ ਬੋਲਦੇ ਆ ਕੋਈ ਚੀਜ਼। ਆਹ ਦੇਖੋ, ਆਹ ਵੀ ਵਿੱਚ ਆਉਣ ਲਈ ਪਹਿਲਾਂ ਰਸਤਾ ਬਣਿਆ ਹੋਇਆ ਸੀ, ਇੱਥੇ ਤੱਕ ਪੂਜਾ ਵਗੈਰਾ ਹੁੰਦੀ ਸੀ, ਹੁਣ ਇਹ ਢਹਿ ਗਿਆ। ਜਾ ਰਹੀਆਂ ਨੇ ਛੋਟੀਆਂ ਛੋਟੀਆਂ ਉਹ ਪੁਲ ਦੇ ਉੱਤੇ ਵੀ। ਉਹ ਰੋਡ ਉਹੀ ਬਣ ਰਿਹਾ ਜਿਹੜਾ ਭਾਰਤਮਾਲਾ ਤਹਿਤ ਇਹਨੂੰ ਬਾਈਪਾਸ ਕਰਨਾ। ਉਹਦੇ ਤੇ ਹੁਣ ਬਰੀਕ ਤੁਹਾਨੂੰ ਦਿਖਣੀਆਂ ਨਹੀਂ, ਛੋਟੀਆਂ ਗੱਡੀਆਂ ਨੇ, ਉਹ ਦੇਖੋ ਜਾ ਰਹੀਆਂ ਜੀ, ਦੇਖ ਰਹੀਆਂ ਹੋਣ ਤਾਂ। ਘੈਂਟ ਬਣੀ ਹੋਈ ਆ ਇੱਥੇ। ਟਰੀ ਵਾਲਾ ਵੀਰ ਫਸ ਗਿਆ ਕੋਈ, ਨਿਕਲ ਗਿਆ ਨਿਕਲ ਗਿਆ।
ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ।
ਆਹ ਟਾਇਰ ਸਲਿੱਪ ਮਾਰ ਰਹੇ ਆ।
ਉਹ ਭੈਣ ਲੋਕ ਨਹੀਂ,
ਰੋਡ ਵੀ ਸਿੰਗਲ ਹੈ।
ਮਗਰੋਂ ਲੋਕ ਨਹੀਂ ਹਟਦੇ।
ਇੱਕ ਇੱਥੇ ਲੋਕ ਨਹੀਂ ਹਟਦੇ, ਬੰਦਾ ਵੀ ਇੱਕਦਮ ਘਾਬਰਨ ਵਾਲੀ ਗੱਲ ਹੋ ਜਾਂਦੀ ਆ।
ਉਹ ਗੱਡੀ ਤੇ ਚੜ ਗਈ ਆ ਹੁਣ ਉੱਤੇ।
ਆਹੋ ਪਿੱਛੇ ਗੱਡੀਆਂ ਹੋਣਗੀਆਂ।
ਹਾਂ।
ਪਹੁੰਚ ਗਿਆ ਰੂਸ਼ੀਆ ਦੇਸ਼ ਗਾਉਂ ਦੇ ਕੋਲੇ, ਤੇ ਰੋਡ ਇੱਥੇ ਤਾਂ ਚਲੋ ਵੱਡਾ ਰੋਡ ਚੱਲ ਹੀ ਪਿਆ, ਡਬਲ ਸਾਈਡਡ। ਇੱਥੇ ਕਹਿੰਦਾ ਲੋਕੇਸ਼ਨ ਵਧੀਆ ਬਣਦੀ ਹੁੰਦੀ ਆ। ਨਿੱਕਾ ਸਿਉਂ ਕਹਿੰਦਾ ਬਾਈ ਮੈਂ ਰੀਲ ਰੂਲ ਪਾਉਣੀ ਆ। ਮੈਂ ਕਿਹਾ ਭਰਾਵਾ ਤੂੰ ਰੀਲ ਪਾ ਲਾ ਇੰਸਟਾ ਤੇ। ਤੇ ਮੈਂ ਵੀ ਉਤਰਿਆ ਸੀ ਆਲੇ ਦੁਆਲੇ ਦੀ ਖੂਬਸੂਰਤੀ ਦੇਖਣ। ਇਹ ਏਰੀਏ 'ਚ ਤਾਂ ਜਿੰਨੀ ਵਾਰੀ ਮਰਜ਼ੀ ਆ ਜਾ, ਮਨ ਨਹੀਂ ਭਰਦਾ ਬੁਰਹਾਨਪੁਰ ਸਾਹਿਬ ਦਾ, ਕਿਉਂਕਿ ਇਹ ਕੁਦਰਤੀ ਚੀਜ਼ਾਂ ਜੀਆਂ ਨਾਲ ਬੜਾ ਇਹ ਜੁੜਿਆ ਹੋਇਆ ਏਰੀਆ। ਜਿਵੇਂ ਬਹੁਤ ਦਿਹਾਤੀ ਜਿਹਾ ਹਨਾ ਏਰੀਆ, ਥੋੜ੍ਹੇ ਜਿਹੇ ਪੁਰਾਣੇ ਟਾਈਮ ਵਾਲੇ ਲੋਕ ਨੇ, ਬਲਦ ਬੁਲਦ ਗੱਡੇ ਆਮ ਹੀ ਮਿਲਦੇ ਆ। ਤੇ ਬਾਕੀ ਦਰਖਤਾਂ ਕਰਕੇ ਮੈਨੂੰ ਬੜਾ ਪਸੰਦ ਆ। ਇਹ ਲੋਕ ਦਰਖਤ ਨਹੀਂ ਵੱਢਦੇ ਬਾਈ। ਦਰਖਤ ਖੇਤਾਂ 'ਚ ਵੀ, ਰੋਡ ਤੇ, ਪਿੰਡਾਂ 'ਚ, ਘਰਾਂ 'ਚ ਬਹੁਤ ਦਰਖਤ। ਮਿੱਤਰੋ ਇਹ ਉਹੀ ਬੁਰਹਾਨਪੁਰ ਵਾਲਾ ਰੋਡ ਆ ਨਾ, ਇੰਦੌਰ ਤੋਂ ਬੁਰਹਾਨਪੁਰ। ਇਹ ਤੇ ਬੜਾ ਨਰਕ ਭਰਿਆ ਬਈ ਕਈ ਸਾਲ ਕੇਲੇ ਵਾਲੀਆਂ ਗੱਡੀਆਂ ਲੋਡ ਕਰ ਕਰਕੇ। ਹੁਣ ਰੂਹ ਖੁਸ਼ ਹੁੰਦੀ ਆ, ਰੂਹ ਖੁਸ਼।
ਜਮਾਂ ਨਜ਼ਾਰਾ ਲਿਆਤਾ। ਕੋਈ ਗੱਲ ਨਹੀਂ, ਜੇ ਟੋਲ ਵੀ ਲੱਗ ਜੂ, ਇੱਕ ਅੱਧਾ ਦੋ ਲੱਗ ਜਾਣਗੇ ਇੱਕ ਸੌ ਅੱਸੀ ਕਿਲੋਮੀਟਰ 'ਚ, ਕੋਈ ਚੱਕਰ ਨਹੀਂ ਹੈ। ਪਰ ਗੱਡੀ ਤਾਂ ਜਾਂਦੀ ਆ ਨਾ, ਵੀ ਗੱਡੀ ਮੇਰੇ ਹਿਸਾਬ ਨਾਲ ਇਹੋ ਜਿਹੇ ਰੋਡ ਤੇ ਜਿਹੜੀ ਸਾਰੀ ਰਾਤ ਖਾਂਦੀ ਸੀ ਬੁਰਹਾਨਪੁਰੋਂ ਇੰਦੌਰ ਤੱਕ ਪਹੁੰਚਦੇ ਪਹੁੰਚਦੇ, ਉਹ ਗੱਡੀ ਦਾ ਸਫ਼ਰ ਚਾਰ ਤੋਂ ਸਾਢੇ ਚਾਰ ਘੰਟੇ ਦਾ ਰਹਿ ਜਾਣਾ, ਮਸਾਂ ਪੰਜ ਘੰਟੇ ਲਾ ਲਓ ਮੈਕਸੀਮਮ। ਚੱਲ ਓਵਰਲੋਡ ਹੁੰਦੀ ਹੈ ਗੱਡੀ, ਹੌਲੀ ਆਉਂਦਾ, ਚਾਰ ਕੁ ਘੰਟੇ ਦਾ ਸਫ਼ਰ ਰਹਿ ਜਾਣਾ। ਖੰਡਵੇ ਨੂੰ ਐਦਾਂ ਥੱਲੇ ਲੈਂਦਾ ਰੋਡ। ਦੇਖ ਲਓ, ਦੋ ਤਿੰਨ ਕੁ ਸਾਲ ਪਹਿਲਾਂ ਕੋਈ ਇਮੈਜਿਨ ਕਰ ਸਕਦਾ ਸੀ ਜਦੋਂ ਇੱਥੋਂ ਸਿੰਗਲ ਰੋਡ ਤੋਂ ਜਾਂਦੇ ਹੁੰਦੇ ਸੀ ਬਈ ਇੱਥੋਂ ਖੰਡਵੇ ਨੂੰ ਐਂ ਰੋਡ ਉਤਰੂਗਾ? ਦੇਖ ਲਓ, ਚੀਜ਼ਾਂ ਜਿਵੇਂ ਕਹਿੰਦੇ ਹੁੰਦੇ ਆ ਸੁਪਨੇ ਹਨਾ, ਸੱਚ ਹੁੰਦੇ ਆ ਜੇ ਦੇਖ ਕੇ। ਜਿੱਦਾਂ ਗੌਰਮੈਂਟਾਂ ਵੀ ਇੱਕ ਪਲਾਨ ਕਰਕੇ ਲੱਗਦੀਆਂ ਹੁੰਦੀਆਂ ਨੇ ਵੀ ਇਸ ਤੋਂ ਬਾਅਦ ਆਹ ਹੋਊ, ਆਹ ਹੋਊ। ਆਹ ਦੇਖ ਲਓ ਵੀ ਖੰਡਵੇ ਨੂੰ ਹੁਣ ਇਸ ਤਰੀਕੇ ਐਂ ਫੀਲਿੰਗ ਆਉਂਦੀ ਆ ਵੀ ਜਿਵੇਂ ਆਪਾਂ ਕਿਸੇ ਮੈਟਰੋ ਸਿਟੀ ਦੇ ਵਿੱਚ ਨੂੰ ਉਤਰਨਾ ਹੋਵੇ ਤੇ ਵੱਡੇ ਸ਼ਹਿਰਾਂ ਦੇ ਕੋਲ ਮੇਨ ਹਾਈਵੇ ਤੋਂ ਥੱਲੇ ਉਤਰਨ ਲੱਗੇ। ਇਹ ਸ਼ੈਗਾਉਂ ਤੋਂ ਖੰਡਵੇ ਵਾਲਾ ਰੋਡ ਆ। ਵਾਕਿਆ ਸੱਚੀ ਗੱਲ ਆ, ਜਦੋਂ ਡਿਵੈਲਪਮੈਂਟ ਹੁੰਦੀ ਆ ਹਨਾ, ਕਾਫੀ ਕੁਝ ਚੇਂਜ ਹੋ ਜਾਂਦਾ। ਤੇ ਆਹ ਤਾਂ ਆਹ ਰੋਡ ਪਿਛਲੇ ਸਾਲ ਵੀ ਚੱਲਦਾ ਨਹੀਂ ਸੀਗਾ ਜਿਹੜਾ ਵੱਡਾ। ਪਿਛਲੇ ਸਾਲ ਇੱਕ ਵਾਰ ਗੱਡੀ ਲਾ ਕੇ ਗਿਆ ਮੈਂ ਇੱਥੇ ਠੰਡ ਦੇ ਦਿਨਾਂ 'ਚ ਹੀ, ਕੋਈ ਫਰਵਰੀ ਜਾਂ ਮਾਰਚ ਦੇ ਟਾਈਮ ਦੇ ਵਿੱਚ। ਸਵਾ ਸਾਲ ਹੋ ਗਿਆ, ਸਵਾ ਸਾਲ ਬਾਅਦ ਆਏ ਆ। ਦੇਖ ਲਓ ਵੀ ਵੱਡਾ ਰੋਡ ਚੱਲ ਪਿਆ ਤੇ ਕਿੰਨਾ ਭੁਲੇਖਾ ਪੈਂਦਾ ਹਨਾ। ਆਹ ਰੋਡ ਤਾਂ ਉਹੀ ਆ, ਇਹ ਵੀ ਮੈਨੂੰ ਲੱਗਦਾ ਕੁਛ ਚੌੜਾ ਹੋਇਆ ਲੱਗਦਾ। ਬਾਕੀ ਸਾਢੇ ਅੱਠ ਪੌਣੇ ਨੌ ਦੇ ਆ ਕੇ ਆ ਖੜੇ ਆ ਖੰਡਵੇ, ਤੇ ਇੱਥੇ ਹੈਗਾ ਨੋ ਐਂਟਰੀ ਦਾ ਬੋਰਡ, ਮਤਲਬ ਜਿੱਥੋਂ ਸ਼ਹਿਰ ਐਂਟਰ ਹੋ ਜਾਂਦਾ। ਸਾਨੂੰ ਟਰੱਕਾਂ ਵਾਲਿਆਂ ਨੂੰ ਸਮਝ ਆ ਜਾਂਦੀ ਆ ਬਈ ਇੱਥੇ ਭਾਈ ਨੋ ਐਂਟਰੀ ਆ, ਕਿਉਂਕਿ ਮੂਹਰੇ ਵੀ ਸੱਜਣ ਪਿਆਰੇ ਖੜੇ ਆ ਗੱਡੀਆਂ ਗੁੱਡੀਆਂ ਲਾਈ। ਤੇ ਅਸੀਂ ਵੀ ਹੁਣ ਖੜ ਗਏ, ਮਿੰਟ ਰਹਿ ਗਏ ਦਸ ਪੰਦਰਾਂ, ਫਿਰ ਨਿਕਲਦੇ ਆ। ਬੰਦਾ ਸਾਨੂੰ ਲੈਣ ਆਇਆ ਆਪ ਮੂਹਰੇ ਵਿਚਾਰਾ ਮੋਟਰਸਾਈਕਲ ਤੇ, ਤੇ ਅਸੀਂ ਪਿਛਲੇ ਚੁਰਾਹੇ ਮੈਡੀਕਲ ਚੁਰਾਹੇ ਖੜੇ ਸੀ। ਸਵੇਰਾ ਸਵੇਰਾ ਸਵਾ ਕੁ ਛੇ ਵੱਜ ਗਏ ਆ, ਉੱਠੇ ਆ, ਗੇੜਾ ਗੂੜਾ ਦੇਣ ਲੱਗੇ ਆ ਬਾਹਰ, ਦੇਖਦੇ ਸੀ ਚਾਹ ਪਾਣੀ ਨੂੰ ਜੇ ਕੋਈ ਦੁਕਾਨ ਦਕੂਨ ਖੁੱਲੀ ਹੋਵੇ। ਤੇ ਆ ਇੱਧਰ ਗਰਾਊਂਡ ਜਿਹਾ, ਇਹਦੇ ਪਿਛਲੇ ਪਾਸੇ ਗੱਡੀ ਅੰਦਰ ਲੱਗਣੀ ਆ। ਕਿ ਮੇਰੇ ਯਾਦ ਆ ਗਿਆ, ਇੱਕ ਵਾਰ ਲਾ ਕੇ ਗਿਆ ਇੱਥੇ। ਸਕੂਲ ਜਿਹੀ ਦੀ ਬਿਲਡਿੰਗ ਦਿੰਦੀ ਆ, ਗੱਡੀ ਤਾਂ ਉਹ ਸਾਹਮਣੇ ਖੜੀ ਆ। ਇਹ ਤਾਂ ਹੋਇਆ ਮੁੰਡੇ ਮਿਹਨਤ ਨਾਲ ਤਕਰੀਬਨ ਕਰਤੀ ਆ ਖਾਲੀ, ਥੋੜੀ ਜਿਹੀ ਇੱਕ ਲਾਈਨ ਰਹਿ ਗਈ। ਟਾਈਮ ਵੀ ਹੋਣ ਵਾਲਾ ਨੋ ਐਂਟਰੀ ਦਾ, ਮਿੰਟ ਵੀ ਬਾਰਾਂ ਤੇਰਾਂ ਰਹਿ ਗਏ। ਸਾਨੂੰ ਐਂ ਆ ਵੀ ਜੇ ਨੌ ਵਜੇ ਨੂੰ ਨਿਕਲ ਜਾਈਏ ਇੱਥੋਂ, ਨਿਕਲਣਾ ਤਾਂ ਡੇਢ ਕੁ ਕਿਲੋਮੀਟਰ ਹੀ ਆ ਬਾਹਰ, ਪੰਜ ਕੁ ਮਿੰਟਾਂ 'ਚ ਗੱਡੀ ਨਿਕਲ ਜੂ। ਪਰ ਹੁਣ ਦੇਖੋ
ਕੀਤੀ ਆ ਬੰਦਿਆਂ ਨੇ ਸਵਾ ਨੌ ਵਜੇ ਨੂੰ ਖਾਲੀ, ਤੇ ਨੋ ਐਂਟਰੀ ਚੋਂ ਮੁੰਡਾ ਨਾਲ ਬਹਿ ਕੇ ਸਾਨੂੰ ਇੱਕ ਵਾਰੀ ਕੱਢ ਗਿਆ ਬਾਹਰ।
ਹਾਂ ਵੀ ਨਿੱਕਿਆ, ਖੁਸ਼ ਹਾਂ ਕਰਤੇ ਵਿਹਲੇ?
ਹਾਂ, ਓਕੇ ਓਕੇ ਹੈ ਜੀ।
ਐ ਨਜ਼ਾਰਾ ਆਉਂਦਾ ਹੈ ਨਾ ਜਦੋਂ ਗੱਡੀ ਦਾ ਮਾਲ ਟਾਈਮ ਤੇ ਖਾਲੀ ਹੋ ਜੇ।
ਟਾਈਮ ਤੇ ਖਾਲੀ ਹੋ ਜੇ ਵੀ, ਜਾਣੀ ਕਿ ਇੱਕ ਜਗ੍ਹਾ ਪੱਕਾ ਹੋਵੇ ਸਿਸਟਮ, ਉਹ ਗੱਲ।
ਹੋਰ ਹੋਰ ਹੁਣ ਇਹ ਬੰਦੇ ਕਹਿੰਦੇ ਸੀ, ਕਹਿੰਦੇ ਸਾਡੇ ਦੋ ਕੁ ਗੱਡੀਆਂ ਆਉਂਦੀਆਂ ਮਹੀਨੇ ਦੀਆਂ। ਮੈਂ ਕਿਹਾ ਯਾਰ ਇੱਕ ਦੋ ਗੇੜੇ ਹੀ ਅਸੀਂ ਲਾਉਨੇ ਆ, ਦੋ ਕੁ ਗੇੜੇ ਤੇਰੇ ਹੀ ਲਾ ਦਿਆ ਕਰਾਂਗੇ। ਨੰਬਰ ਨੰਬਰ ਲਿਆ ਬੰਦੇ ਨੇ, ਅੱਗੇ ਦੇਖਦੇ ਆ ਕੀ ਬਣਦਾ। ਓਕੇ ਚਲੋ ਮਿਲਦੇ ਆ। ਆ ਗਏ ਆ ਫਿਰ ਇੰਦੌਰ ਬੁਰਹਾਨਪੁਰ ਰੋਡ ਤੇ ਟਾਂਡਵੇ ਤੋਂ, ਇਹਦੇ ਤੋਂ ਹੀ ਰਾਤ ਥੱਲੇ ਹੋਏ ਸੀ। ਹੁਣ ਉਧਰ ਦੀ ਘੁਮਾ ਕੇ ਵੱਡੇ ਰੋਡ ਤੇ ਚੜਾਂਗੇ।